ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪੰਜਾਬ ਸਰਕਾਰ ਮੁਰਦਾਬਾਦ।
Bathinda 'ਚ ਸਰਹੰਦ ਨਹਿਰ 'ਚੋਂ ਲੋਕਾਂ ਦੀ ਭੀੜ ਟੀਚਰਾਂ ਨੂੰ ਕੱਢ ਰਹੀ ਹੈ। ਇਹਨਾਂ ਟੀਚਰਾਂ ਨੂੰ ਬਾਹਰ ਕੱਢ ਰਿਹਾ ਇਹ ਹੈ ਪੰਜਾਬ ਪੁਲਿਸ ਦਾ ਡੀਐਸਪੀ ਗੁਰਮੀਤ ਸਿੰਘ ਕਿੰਗਰਾ। ਨਹਿਰ 'ਚੋਂ ਬਾਹਰ ਕੱਢ ਕੇ ਪੁਲਿਸ ਨੇ ਟੀਚਰਾਂ ਤੇ ਡਾਂਗਾਂ ਚਲਾਈਆਂ, ਕਿਉਂਕਿ ਪੁਲਿਸ ਦੇ ਰੋਕਣ ਦੇ ਬਾਵਜੂਦ ਵੀ 700 ਟੀਚਰ ਪ੍ਰਦਰਸ਼ਨ ਕਰਨ ਤੇ ਬਜਿੱਦ ਸਨ।
ਇਹ ਈਜੀਐਸ ਟੀਚਰ, AIR ਔਰ ਐਸਟੀਆਰ ਸਾਰੀਆਂ ਜਥੇਬੰਦੀਆਂ, ਟੀਚਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਔਰ ਇਹਨਾਂ ਦੇ ਨਾਲ ਜਿਹੜੇ ਇਹਨਾਂ ਦੇ ਸਹਿਯੋਗੀ ਸਾਰੇ ਰੋਜ਼ ਗਾਰਡਨ Bathinda ਵਿਖੇ ਕੋਈ ਮੀਟਿੰਗ ਦੇ ਸੰਬੰਧ 'ਚ ਆਏ ਸੀ ਔਰ ਇਹ ਆਪਣੀ ਇੱਕ ਪਾਰਟੀ ਇਹਨਾਂ ਦੇ ਅੰਦਰ ਮੀਟਿੰਗ ਕਰ ਰਹੀ ਸੀ ਔਰ ਦੂਸਰਾ ਗਰੁੱਪ ਇਹਨਾਂ ਦਾ ਕੋਈ ਪ੍ਰੀ ਪਲਾਨ ਪ੍ਰੋਗਰਾਮ ਸੀ। ਜਿਹੜੇ ਨਹਿਰ ਪੁਲ ਤੇ ਆਏ, ਇਮੀਡੀਏਟਲੀ ਸਾਨੂੰ ਇਤਲਾਹ ਮਿਲੀ, ਅਸੀਂ ਮੌਕੇ ਤੇ ਪੁੱਜੇ ਔਰ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਨਹਿਰ ਦੇ ਵਿੱਚ ਇਹਨਾਂ ਦੇ 4-5 ਸਾਥੀਆਂ ਨੇ ਛਾਲਾਂ ਮਾਰੀਆਂ ਔਰ ਜਿਨ੍ਹਾਂ ਨੂੰ ਮੈਂ ਔਰ ਮੇਰੇ ਸਾਥੀ ਕਰਮਚਾਰੀਆਂ ਨੇ ਹਿੰਮਤ ਕਰਕੇ ਔਰ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਬਚਾਇਆ।
ਪ੍ਰਦਰਸ਼ਨ ਦੀ ਵਜ੍ਹਾ 2 ਮਹੀਨਿਆਂ ਤੋਂ ਟੀਚਰਾਂ ਨੂੰ ਤਨਖਾਹ ਨਾ ਮਿਲਣਾ ਹੈ। ਇਹਨਾਂ ਟੀਚਰਾਂ ਦਾ ਕੰਟਰੈਕਟ 2016 'ਚ ਖਤਮ ਹੋ ਰਿਹਾ ਹੈ। ਮਹਿਲਾ ਪੁਲਿਸ ਵੱਲੋਂ ਮਹਿਲਾ ਟੀਚਰਾਂ ਤੇ ਸਖਤੀ ਕੁਝ ਇਸ ਤਰ੍ਹਾਂ ਸੀ ਕਿ ਬੱਸ ਦੇ ਹੇਠਾਂ ਵੜੀਆਂ ਟੀਚਰਾਂ ਨੂੰ ਕੱਢ ਕੇ ਸਖਤੀ ਨਾਲ ਕਾਬੂ ਕੀਤਾ ਗਿਆ।
ਸਰ, ਅਸੀਂ ਸਿੰਪਲੀ ਇੱਕ ਰੈਲੀ ਰੱਖੀ ਹੋਈ ਸੀਗੀ, ਕਿਉਂਕਿ ਅਸੀਂ ਪਹਿਲਾਂ ਵੀ 30 ਤਰੀਕ ਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੋਇਆ ਸੀਗਾ। ਅਸੀਂ ਮੀਟਿੰਗ ਦੇ ਲਈ ਉਹਨਾਂ ਨੂੰ ਕਿਹਾ ਸੀ, ਪਰ ਉਹਨਾਂ ਨੇ ਜਿਹੜਾ ਸਾਡਾ ਮੰਗ ਪੱਤਰ ਸੀਗਾ ਉਹ ਇੱਕ ਡਸਟਬਿਨ ਦੇ ਵਿੱਚ ਪਾ ਦਿੱਤਾ ਸੀਗਾ। ਇਸ ਕਰਕੇ ਅਸੀਂ ਡੀਸੀ ਨੂੰ ਇਹ ਚੁਣੌਤੀ ਦਿੱਤੀ ਸੀ ਕਿ 5 ਤਰੀਕ ਨੂੰ ਅਸੀਂ ਰੈਲੀ ਕਰਨ ਜਾ ਰਹੇ ਹਾਂ। ਅਸੀਂ ਇੱਥੇ ਸਾਡੀਆਂ ਮੰਗਾਂ ਰੈਗੂਲਰ ਹੋਣਦੀਆਂ ਨੇ। ਸਾਡਾ 2 ਸਾਲ ਦਾ ਕੰਟਰੈਕਟ ਸੀ, 1.5 ਸਾਲ ਸਾਡਾ ਚਲਾ ਗਿਆ। ਸਾਡਾ ਕੋਈ ਕਿਤੇ ਲਿਖਤੀ ਪ੍ਰੂਫ ਨਹੀਂ, ਸਾਨੂੰ ਬਕਾਇਦਾ ਕਲਾਸਾਂ ਨਹੀਂ ਦਿੱਤੀਆਂ ਗਈਆਂ। ਅਸੀਂ ਕਲਾਸਾਂ ਲਗਾਉਣ ਦੇ ਬਾਵਜੂਦ ਵੀ ਮਿਹਨਤ ਕਰਨ ਦੇ ਅੱਜ ਸਾਨੂੰ ਜ਼ਬਰਦਸਤੀ ਗ੍ਰਿਫਤਾਰ ਕੀਤੇ ਗਏ ਨੇਗੇ। ਅਸੀਂ ਕੁਝ ਵੀ ਨਹੀਂ ਕੀਤਾ ਸੀ। ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।